Final match ਹੋ ਰਿਹਾ ਲੜਕੀਆਂ ਦਾ। ਹਰਪਾਲ ਸਿੰਘ ਜੀ ਟਾਸ ਕਰਵਾਉਂਦੇ ਹੋਏ। ਸੱਜੇ ਹੱਥ ਹੈ ਮਲਕਾਣਾ ਤੇ ਖੱਬੇ ਹੱਥ ਹੈ Chathewala. ਟਾਸ ਜੇਤੂ, ਚੁਆਇਸ ਡਿਫੈਂਸ Chathewala ਨੇ। ਮੈਚ ਰੈਫਰੀ ਸਰਦਾਰ ਗੁਰਮੇਲ ਸਿੰਘ ਜੀ, ਹਰਪਾਲ ਸਿੰਘ ਜੀ ਸੌਰੀ।
ਇੱਕ ਮਿੰਟ ਰੁਕੋ ਬਈ, ਇੱਕ ਮਿੰਟ ਰੁਕੋ।
ਧੰਨਵਾਦ। ਟਾਈਮ ਨਹੀਂ ਲਗਾਇਆ ਸੀ ਤੇ ਅਟੈਕ ਕਰ ਲਈ ਮਲਕਾਣਿਆਂ ਦੀ ਟੀਮ। ਪਿੰਡ ਮਲਕਾਣੇ ਦੀ ਟੀਮ ਅਟੈਕ ਕਰਦੀ ਹੋਈ।
ਬਹੁਤ ਹੀ
ਜਸ਼ਨ
ਰੌਚਕ ਮੁਕਾਬਲਾ।
ਡਿਫੈਂਸ ਕਰ ਰਹੀ ਹੈ ਪਿੰਡ ਚੱਠੇ ਦੀ।
ਮਲਕਾਣਾ ਵਰਸਸ Chathewala.
Final match ਲੜਕੀਆਂ
ਦੋਨੇ ਹੀ ਟੀਮਾਂ ਪੁਰਾਣੀਆਂ।
ਇਕੱਠੇ ਖੇਡੇ ਹੋਏ ਬੱਚੇ ਇੱਕੋ ਜ਼ਿਲ੍ਹੇ ਵੱਲੋਂ ਖੇਡਦੇ ਨੇ।
ਈਸ਼ਾ ਮਲਕਾਣਾ ਦੀ ਟੀਮ ਦੀ ਕੈਪਟਨ। ਇਹ ਵੀ ਟੀਮ ਅੰਡਰ 17 ਲੜਕੀਆਂ ਦੀ ਜ਼ਿਲ੍ਹਾ ਜੇਤੂ ਟੀਮ ਮਲਕਾਣਿਆਂ ਦੀ।
ਪੋਲ ਮਾਰਿਆ ਤੇ ਟੱਚ ਦਾ ਦਾਅਵਾ, ਬਟ ਮੈਚ ਅੰਪਾਇਰ ਤਰਸੇਮ ਸਿੰਘ ਤੇ ਰਾਜ ਬਾਦਸ਼ਾਹ ਜੀ।
ਫੇਕ ਅਪੀਲ। ਸਾਡੇ ਬਹੁਤ ਹੀ ਭਾਰਤੂ ਅੱਖ ਦੇ ਨਾਲ Tarsem Singh ਇੱਕ ਪਾਸੇ, ਰਾਜ ਬਾਦਸ਼ਾਹ ਜੀ ਤੇ ਥਰਡ ਰੈਫਰੀ ਦੀ ਭੂਮਿਕਾ ਹਰਪਾਲ ਸਿੰਘ ਜੀ ਡੀਪੀ ਜੱਜਲ ਨਿਭਾ ਰਹੇ ਨੇ।
ਰੈਫਰੀ ਨੇ ਸਰਦਾਰ ਹਰਪਾਲ ਸਿੰਘ।
ਦੇਖਦੇ ਹਾਂ 7 ਮਿੰਟਾਂ ਦੇ ਵਿੱਚ ਕੀ ਵਾਪਰਦਾ ਹੈ।
ਬਹੁਤ ਸੋਹਣੀ ਡਿਫੈਂਸ ਕਰਦੀ ਹੋਈ ਜਸ਼ਨ।
ਰਨਰ ਬਹੁਤ ਸੇਫ 1 ਬਾਈ 1 ਸਿੰਗਲ ਚੇਨ ਦੇ ਵਿੱਚ ਅਟੈਕ ਪਹੁੰਚਾ ਚੁੱਕੀ ਲੜਕੀ
ਟੱਚ ਲੱਗਿਆ ਜੀ, ਡਿੱਗ ਗਿਆ ਬੱਚਾ। ਲਗਭਗ 1.5 ਪੌਣੇ 2 ਮਿੰਟ ਦਾ ਸਮਾਂ ਲੈਤਾ ਜਸ਼ਨ ਨੇ।
ਈਸ਼ਾ। ਚਲੋ ਇਹਨੇ ਕਿਹਾ ਵੀ ਮੈਂ ਤਾਂ ਵੱਡਿਆਂ 'ਚ ਖੇਡਣਾ ਜੀ, ਇਸੇ ਕਰਕੇ ਇਹਨੂੰ ਸੀਨੀਅਰ ਲੜਕੀਆਂ ਦੇ ਵਿੱਚ ਅਸੀਂ ਸਿਲੈਕਟ ਕਰ ਲਿਆ ਸੀਗਾ। ਮੰਨੋ ਮੰਨੋ।
ਕਿਹੜਾ ਯਾਰ ਲੋਲਿਆ ਯਾਰ।
ਪੰਜਾਬ ਦੇ ਵਿੱਚ ਖੇਡਣਾ ਹੈ। ਪੰਜਾਬ ਦੀਆਂ ਲਗਭਗ 25 ਟੀਮਾਂ ਦੇ ਨਾਲ ਇਹਨਾਂ ਦੇ ਮੈਚ ਹੋਣੇ ਨੇ, ਲੀਗ ਦੇ ਮੈਚ ਹੁੰਦੇ ਨੇ, ਲਗਾਤਾਰ ਮੈਚ ਚੱਲਦੇ ਰਹਿੰਦੇ ਨੇ। ਬੱਚਿਆਂ ਨੂੰ ਹਰ ਰੋਜ਼ ਤਿੰਨ ਤਿੰਨ ਚਾਰ ਚਾਰ ਮੈਚ ਇੱਕ ਟੀਮ ਨੂੰ ਖੇਡਣੇ ਪੈਂਦੇ ਨੇ। ਇਸ ਕਰਕੇ ਸਟੈਮਿਨੇ ਦੀ ਬਹੁਤ ਵੱਡੀ ਜ਼ਰੂਰਤ ਪੈਂਦੀ ਹੈ ਉੱਥੇ ਵੀ।
ਸੋਹਣਾ ਪੋਲ
ਇਹ ਬੱਚੇ ਲੜਕੀ
ਮਨੂ।
ਅੱਜ ਜ਼ਿਲ੍ਹੇ ਦੇ ਵਿੱਚੋਂ ਪਹਿਲੀ ਪੋਜੀਸ਼ਨ ਦੇ ਉੱਤੇ ਸਾਡੀ ਟੀਮ ਜਿੱਤ ਕੇ ਗੋਲ ਜਦੋਂ ਕਿਸੇ ਨਾਲ ਪੈਂਦਾ ਹੈ ਤਾਂ ਖਿਡਾਰੀਆਂ ਦਾ ਮਨੋਬਲ ਇੱਕਦਮ ਡਿੱਗ ਪੈਂਦਾ ਹੈ।
ਟੱਚ ਹੈ, ਮਨੂ ਆਊਟ ਹੋਇਆ।
ਹਾਂ, ਲੜਕੀ ਕਿਉਂਕਿ ਵੱਡੀਆਂ ਲੜਕੀਆਂ 23 23 24 24 ਸਾਲ ਦੀਆਂ ਲੜਕੀਆਂ ਨਾਲ ਇਹਨੇ ਮੁਕਾਬਲਾ ਕੀਤਾ। ਕੋਈ ਗੱਲ ਨਹੀਂ, ਸਟੈਮਿਨਾ ਬੱਚੇ ਦਾ ਜ਼ੋਰ ਵੱਧ ਲੱਗਦਾ ਹੈ ਕਿਉਂਕਿ ਪਿੱਛੇ ਸਪੀਡ ਵੱਧ ਹੁੰਦੀ ਹੈ। ਟੈਕਨੀਕ ਪੱਖੋਂ ਇਹ ਲੜਕੀ ਨੰਬਰ 1 ਜ਼ਿਲ੍ਹੇ ਦੀ ਖਿਡਾਰੀ, ਅੰਡਰ 17 ਗਰੁੱਪ ਦੀ ਜ਼ਿਲ੍ਹਾ ਵਿਨਰ ਤੇ ਪਿਛਲੇ ਸਾਲ ਰਾਂਚੀ, ਬਿਹਾਰ ਦੇ ਵਿੱਚ ਰਾਂਚੀ ਦੇ ਵਿੱਚ ਇਹ ਲੜਕੀ ਸ਼ਿਵਨੀਤ ਕੌਰ ਖੇਡ ਕੇ ਆਈ ਹੈ। ਲਗਾਤਾਰ ਚੈਨਲਾਂ ਦੇ ਉੱਤੋਂ ਸੈਂਟਰ ਦੇ ਮਿਨਿਸਟਰ ਸਾਹਿਬਾਨ ਇਹਨਾਂ ਨੂੰ ਆਸ਼ੀਰਵਾਦ ਦਿੰਦੇ ਸੀ ਆ ਕੇ
ਸੋਹਣਾ ਪੋਲ,
ਸੰਤਾਂ ਪ੍ਰਦਰਸ਼ਨ ਕੀਤਾ ਤੇ ਨੈਸ਼ਨਲ ਦੇ ਵਿੱਚੋਂ ਤੀਸਰੀ ਪੋਜੀਸ਼ਨ, ਆਲ ਇੰਡੀਆ ਦੇ ਵਿੱਚੋਂ ਤੀਸਰੀ ਪੋਜੀਸ਼ਨ ਲੈਣੀ ਬਹੁਤ ਹੀ, ਕਿੰਨੀ ਵਸੋਂ ਕਿੰਨੇ ਖਿਡਾਰੀ, ਕਿੱਡਾ ਵੱਡਾ ਟੈਲੈਂਟ ਉਹਨਾਂ ਦੇ ਵਿੱਚ ਖੇਡਣਾ ਇੱਕ ਬਹੁਤ
ਟੱਚ ਲੱਗਿਆ ਜੀ। ਫਸਟ ਬੈਚ ਆਊਟ ਹੋ ਗਿਆ ਚੱਠੇ ਪਿੰਡ ਦਾ।
ਲਾਸਟ 10 ਸੈਕਿੰਡ, 10 ਸੈਕਿੰਡ ਬਾਕੀ ਨੇ, ਬਹੁਤ ਥੋੜਾ ਸਮਾਂ, ਬਹੁਤ ਹੀ ਥੋੜਾ ਸਮਾਂ।
ਦੂਜਾ ਗਰੁੱਪ ਆਊਟ ਐਂਟਰ ਹੋਇਆ। ਹਰਪਾਲ ਜੀ ਦੇ ਵਿਸਲ ਵੀ ਮੂੰਹ 'ਚ ਹੈ, ਬਿਲਕੁਲ ਵੱਜ ਗਈ ਹੈ ਵਿਸਲ ਜੀ। ਤਿੰਨ ਟੱਚ ਮਾਰੇ ਨੇ ਮਲਕਾਣੇ ਨੇ ਚੱਠੇ ਦੇ।
ਟਾਈਮ ਓਵਰ।
ਸੈਕੰਡ ਟਰਨ ਸ਼ੁਰੂ ਹੋਈ ਹੈ। ਚੱਠੇ ਦੀ ਟੀਮ ਕਰ ਰਹੀ ਹੈ ਅਟੈਕ ਤੇ ਡਿਫੈਂਸ ਕਰਦੀ ਹੋਈ ਮਲਕਾਣੇ ਦੀ team.
ਲਓ ਜੀ,
Final match open tournament ਚੱਲ ਰਿਹਾ।
ਚੀਜ਼ ਤੇ ਗੇਮ ਕਰਕੇ ਇਹ ਤਾਂ ਚੱਠੇ ਵਾਲਾ ਕਹਿੰਦੇ
ਹਾਂ, ਗੁੱਡ ਜੱਜਮੈਂਟ, ਫਾਉਲ ਹੈ, ਜੰਪ ਹੋਇਆ।
ਇਹ ਵਿੱਚ
ਗਰਾਊਂਡ 'ਚ ਬੈਠੇ ਹੋ ਸੀ।
ਕਿਉਂਕਿ ਸਕੋਰ ਉਹਨਾਂ ਦਾ 3 ਹੈ, ਲੋ ਸਕੋਰ ਦੀ ਗੇਮ ਲੱਗਣ ਮਾਈ ਖੇਡ ਰਹੇ।
ਤਿੰਨ ਟੱਚ ਮਾਰੇ ਸੀ ਮਲਕਾਣੇ ਨੇ ਚੱਠੇ ਦੀ ਟੀਮ ਦੇ ਤੇ ਚੱਠਾ ਹੁਣ ਅਟੈਕ ਕਰ ਰਿਹਾ ਤੇ ਡਿਫੈਂਸ ਕਰਦਾ ਹੋਇਆ ਮਲਕਾਣਾ। ਸੋਹਣਾ 6 ਦਾ ਅਟੈਕ ਸੀ। ਮੈਚ ਫਸੂਗਾ ਇਸ Final match ਹੈ। ਫਲੈਸ਼ ਹੋਈਆਂ। ਨਾ ਨਾ ਨਾ, ਬੱਚਾ ਅਟੈਕਰ ਮਾੜਾ ਸੀ। ਉਹ ਬਣਦੀ ਸੀ ਪਹਿਲਾਂ ਅਰਲੀ, ਛੋਟੀ ਖੋ ਪਾਈ ਹੁੰਦੀ, ਟੱਚ ਵੱਜ ਸਕਦਾ ਸੀ। ਪੋਲ ਪੋਲ ਵੱਜ ਰਿਹਾ ਸੀ। 3 ਨੰਬਰ ਕਿੱਟ ਦੇ ਵਿੱਚ ਨੋ ਟੱਚ, ਨੋ ਟੱਚ।
ਟੱਚ ਲੱਗਿਆ, ਫਸਟ ਟੱਚ ਲੱਗਿਆ ਮਲਕਾਣੇ ਦਾ। ਲਗਭਗ 1.5, 1.75 ਮਿੰਟ ਬੱਚੀ ਨੇ ਕੱਢੇ ਨੇ। ਇੰਨਾ ਹੀ ਟਾਈਮ ਜਸ਼ਨ ਨੇ ਲਾਇਆ ਸੀ ਚੱਠੇ ਦੀ ਤਰਫ।
ਉਹ ਕੁੜਗੇ ਹੋ ਜਾ ਬਈ, ਇੱਕ ਤੀ ਹੋ ਜਾ।
ਖੁਸ਼ੀ ਮਲਕਾਣਿਆਂ ਦੀ ਖੇਡੀ ਜਾਂਦੀ ਹੈ। ਕੋਲ ਵੱਜਦਾ ਸੀ, ਬਹੁਤ ਨੇੜੇ ਹੈ। ਆ ਗੁੱਡ, ਜਸ਼ਨ ਨੇ ਮਾਰਿਆ ਟੱਚ ਖੁਸ਼ੀ ਨੂੰ, 5 ਨੰਬਰ ਨੂੰ। ਦੂਜਾ ਟੱਚ ਲੱਗਿਆ। ਇਸ਼ੂ 4 ਨੰਬਰ ਜਰਸੀ ਦੇ ਵਿੱਚ ਖੇਡ ਰਹੀ ਹੈ ਮਲਕਾਣੇ ਦੀ ਤਰਫੋਂ। ਜਿਸ ਹਿਸਾਬ ਨਾਲ ਸਟੈਪ ਆ ਬੱਚੇ ਦਾ ਤੇ ਕਟਿੰਗ ਲੱਗ ਰਿਹਾ, ਟਾਈਮ ਲਾਊ ਬੱਚਾ ਇਹ, ਜਿੰਨਾ ਸਟੈਮਿਨਾ ਹੋਊਗਾ ਇਹਦਾ। ਅਰਲੀ Final match ਪਿੰਡ ਚੱਠੇ ਦੇ ਵਿੱਚ ਚੱਲ ਰਿਹਾ tournament, Open tournament ਹੈ Kho kho ਦਾ। ਐਤਵਾਰ ਦਾ ਦਿਨ। ਹੁਣ ਲੱਗਿਆ ਟੱਚ, 6 ਦਾ ਅਟੈਕ ਸੀ, ਖੁਸ਼ੀ ਨੂੰ ਵੱਜਿਆ ਟੱਚ, 6 ਦਾ ਅਟੈਕ। ਫਸਟ ਬੈਚ ਆਊਟ ਹੋ ਗਿਆ, 3 ਸਕੋਰ 3-3 ਹੋ ਗਏ। 6 ਦਾ ਅਟੈਕ ਫਿਰ ਮਾਰਿਆ ਸੀ ਅਰਲੀ।
ਓਏ ਮੈਂ ਲਗਾਤਾਰ ਖੋ ਪਾਓ।
ਬਹੁਤ ਸੋਹਣਾ ਡਿਫੈਂਸ ਕਰ ਰਹੀ ਹੈ ਮਲਕਾਣਿਆਂ ਦੀ ਇਹ ਐਥਲੀਟ। ਟੱਚ ਲੱਗਿਆ ਜੀ, ਚੌਥਾ ਟੱਚ ਲੱਗ ਗਿਆ ਮਲਕਾਣਿਆਂ ਨੂੰ। ਮਲਕਾਣੇ ਵਾਲੇ ਦੂਜਾ ਮੈਚ ਖੇਡ ਰਿਹਾ।
ਆਊਟ ਆ ਬਈ, ਆਊਟ।
ਲੰਬਾ ਅਟੈਕ ਸੀ, ਕਲੈਸ਼ ਹੋ ਰਹੇ ਸੀ ਪਰ ਖੋ ਗਲਤ।
ਵੱਜੂਗਾ ਟੱਚ, ਵੱਜੂਗਾ, ਨਾ ਨਾ, ਗਰਾਊਂਡ ਆਊਟ। 6, ਦੂਜਾ ਮੈਚ ਵੀ ਆਊਟ ਹੋ ਗਿਆ ਬਈ।
ਓਏ ਆ ਤਾਂ ਫੜੀ ਗਈ ਆ।
ਵਿਸਲ ਮੂੰਹ ਦੇ ਵਿੱਚ ਹੈ ਰੈਫਰੀ ਦੇ ਤੇ ਟਾਈਮ ਬਿਲਕੁਲ 3-6 ਦਾ ਸਕੋਰ ਹੈ ਜੀ। 6 ਟੱਚ ਮਾਰੇ ਨੇ ਚੱਠੇ ਦੀ ਟੀਮ ਨੇ ਮਲਕਾਣਿਆਂ ਦੇ ਤੇ 3 ਮਾਰੇ ਸੀ ਮਲਕਾਣੇ ਵਾਲੇ ਨੇ ਚੱਠ ਨੇ। ਹਾਫ ਟਾਈਮ ਹੋ ਗਿਆ, 6-3 ਦਾ ਸਕੋਰ।
Final match ਮੁੰਡਿਆਂ ਦਾ Chathewala ਵਰਸਸ
ਜਿੱਤ ਤੋਂ ਬਾਅਦ ਪਿੰਡ ਚੱਠੇ ਦੀ ਟੀਮ ਦੀਆਂ ਲੜਕੀਆਂ ਪੋਲ ਤੇ ਅਰਦਾਸ ਕਰਦੀਆਂ ਹੋਈਆਂ।
ਟੀਮ ਆਓ, ਸੈੱਟ ਕਰ ਲਓ ਜੀ, ਮਾੜਾ ਮੋਟਾ ਝੜੀ ਵਗੈਰਾ ਪਾਉਣੀ ਪਾ ਲਓ, ਕਵਰ ਕਰ ਲਓ, ਸੈਂਟਰ ਪੱਟੀ ਸੈੱਟ ਕਰ ਲਓ।